ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਅੱਜ ਨਵੀਂ ਵੀਡੀਓ ਦੇ ਨਾਲ। ਤੇ ਅੱਜ ਅਸੀਂ ਪਿੰਡ ਮਾਂਗਟ ਕੇਰਾਂ ਜੀ ਸੜਕ ਤੇ ਬੂਟੇ ਲਾ ਰਹੇ ਹਾਂ ਜੀ। ਤੇ ਇਸ ਤੋਂ ਪਹਿਲਾਂ ਅਸੀਂ 32 ਬੂਟੇ ਲਾ ਚੁੱਕੇ ਹਾਂ ਜੀ। ਇਹ ਸਾਡਾ ਜੀ ਅਗਲਾ ਬੂਟਾ ਲੱਗ ਚੁੱਕਿਆ ਜੀ। ਤੇ ਮੇਰੇ ਨਾਲ ਹੈ ਜੀ ਜਸਪ੍ਰੀਤ ਸਿੰਘ ਜੀ, ਪਿੰਡ ਮਾਂਗਟ ਕੇਰਾਂ ਤੋਂ ਜੀ, ਤੇ ਸਾਡਾ ਸਾਥ ਦੇ ਰਹੇ ਆ। ਤੇ ਮੇਰੇ ਨਾਲ ਸੁਖਚੈਨ ਸਿੰਘ ਤੇ ਅਵੀ ਸਿੰਘ ਹੈ ਜੀ। ਤੇ ਬਾਕੀ ਹੁਣ ਅਗਲੇ ਬੂਟਿਆਂ ਦੀ ਤਿਆਰੀ ਹੈ ਜੀ ਸਾਡੀ। ਇਹ ਬਾਈ ਸਾਡੇ 36 ਬੂਟੇ ਲੱਗ ਚੁੱਕੇ ਆ ਤੇ ਜਿਵੇਂ ਜਿਵੇਂ ਅੱਗੇ ਬੂਟੇ ਲੱਗਣਗੇ, ਸਾਡੀ ਵੀਡੀਓ ਅੱਗੇ ਬਣੀ ਜਾਇਆ ਕਰੂਗੀ ਜੀ। ਤੇ ਬਾਕੀ ਤੁਸੀਂ ਕਮੈਂਟਾਂ 'ਚ ਸਾਨੂੰ ਦੱਸਿਆ ਕਰੋ ਕਿੱਥੋਂ ਕਿੱਥੋਂ ਸਾਡੀ ਵੀਡੀਓ ਵੇਖ ਰਹੇ ਆ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਆਹ ਬਾਈ 37ਵਾਂ ਬੂਟਾ ਲੱਗ ਰਿਹਾ ਜੀ। ਤੇ ਬਾਕੀ ਤੁਸੀਂ ਸਾਡਾ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰੋ ਜੀ, ਕਮੈਂਟਾਂ 'ਚ ਕਮੈਂਟ ਲਾਜ਼ਮੀ ਕਰਿਆ ਕਰੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਡੀ ਵੀਡੀਓ ਵੇਖਣ 'ਚ। ਤੇ ਆਪਾਂ ਮਿਲਾਂਗੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।